ਜ਼ੋਰਦਾਰ ਵਜਾਓ। ਹਾਂ।
ਕੀ ਹਾਲ ਚਾਲ ਦੋਸਤੋ? ਠੀਕ ਹੋ? ਬੜੇ ਸੁਸਤ ਬੈਠੇ ਹੋ, ਕੀ ਚੱਕਰ ਹੈ? ਗਰਮੀ ਲੱਗਣ ਡਈ ਜੇ? ਫੇਰ ਕਿੱਡੀ ਗੱਲ ਹੈ, ਤੁਸੀਂ ਗਰਮੀ ਨੂੰ ਲੱਗ ਜਾਓ, ਆਨੰਦ ਲਓ ਯਾਰੋ। ਨਿੰਜਾ ਭਰਾ ਆ ਰਿਹਾਗਾ। ਗੱਲ ਮਿੱਤਰੋ ਇਹ ਆ ਕਿ ਤੁਸੀਂ ਦੇਖਦੇ ਹੋਵੋਗੇ ਜੀ ਖਾਨ ਆ ਗਿਆ, ਮੈਂ ਗਾਉਣਾ ਕੱਲ੍ਹ ਨੂੰ ਆ। ਸਰਜੀਤ ਭਾਈ ਨਾਲ ਪਿਆਰ ਹੀ ਇੰਨਾ ਡੂੰਘਾ ਪੈ ਗਿਆ, ਕਹਿੰਦੇ ਭਾਜੀ, ਕਹਿੰਦੇ ਅੱਜ ਹੀ ਆ। ਮੈਂ ਕਿਹਾ ਆ ਗਏ। ਲੈ ਹਰ ਮੇਲੇ ਤੇ ਤੁਹਾਨੂੰ ਜੀ ਖਾਨ ਸੇਵਾ ਕਰਦੇ ਦਿਖੂਗਾ ਇੱਥੇ, ਠੀਕ ਹੈ? ਤੁਸੀਂ ਸਾਥ ਬਣਾਈ ਰੱਖਿਓ ਸਾਡਾ, ਅਸੀਂ ਤੁਹਾਤੋਂ ਨਹੀਂ ਭੱਜਣ ਵਾਲੇ। ਆਪਾਂ ਤਾਂ ਜਿੱਥੇ ਯਾਰੀ ਲਾਈ ਆ ਤੁਹਾਨੂੰ ਪਤਾ ਹੀ ਆ, ਯਾਰੀ ਲਾਈ ਆ ਗੈਰੀ ਸੰਧੂ ਨਾਲ। 10 ਸਾਲ ਹੋ ਗਏ ਜੱਟੋ, ਨਿਭਾਉਣ ਵਾਲਿਆਂ ਚੋਂ ਆਪਾਂ, ਛੱਡ ਕੇ ਜਾਣ ਵਾਲਿਆਂ ਚੋਂ ਨਹੀਂ ਹੈਗੇ। ਸਰਜੀਤ ਭਾਈ ਨੂੰ ਕਿਹਾ ਵੀ ਕੋਈ ਚੱਕਰ ਹੀ ਨਹੀਂ, ਯਾਰੀ ਖਾਨ ਦੀ ਤੂਤ ਦਾ ਮੋਸਾ ਕਦੇ ਨਾ ਵਿਚਾਲੇ ਟੁੱਟਦੀ। ਲਵ you. ਹੁਣ ਨਿੰਜਾ ਆਉਂਦਾ, ਆਪਾਂ ਪਿਆਰ ਨਾਲ ਸੁਣਨਾ ਸਾਰਿਆਂ ਨੇ, ਠੀਕ ਹੈ? ਇੱਕ ਵਾਰੀ ਜੈਕਾਰਾ ਬੁਲਾਓ, ਬੋਲੀਏ ਸੱਚੇ ਦਰਬਾਰ ਕੀ। ਕਿੱਦਾਂ ਵਿਸ਼ਾਲ?
ਲੈ ਵੀ ਹੁਣ ਜਿਹੜੀ ਮੇਲੇ ਦੀ ਬਹੁਤ ਵੱਡੀ ਜ਼ਿੰਮੇਵਾਰੀ ਜਿੱਥੇ ਸਾਰੀ ਪ੍ਰਬੰਧਕ ਕਮੇਟੀ ਨਿਭਾਉਂਦੀ ਹੈ, ਉੱਥੇ ਸਾਡੇ ਜੀ ਖਾਨ ਭਰਾ ਦੀ ਬੜੀ ਵੱਡੀ ਸਪੋਰਟ ਹੈ। ਹੁਣ ਜਿਹੜੇ ਜਿਹੜੇ ਖੜੇ ਹੈ ਉਹਨਾਂ ਨੂੰ ਬੇਨਤੀ ਹੈ ਬੈਠਣ ਦੀ ਥੋੜੀ ਜਿਹੀ ਕਿਰਪਾ ਕਰੋ, ਤੇ ਜਿਹੜੇ ਬੈਠੇ ਹੈ ਉਹ ਪਤਾ ਲੰਮੇ ਪੈ ਜਾਓ। ਲਿਆਓ ਕੀ ਇਹ ਪੋਸਟਰ ਅਨਾਉਂਸ ਕਰਨਾ ਹੈ। ਅੱਛਾ, 14ਵਾਂ ਸਾਲਾਨਾ ਮੇਲਾ ਹੋ ਰਿਹਾ ਜੀ ਪਿੰਡ ਮੀਆਂਵਾਲ ਮੌਲਵੀਆਂ, ਔਰ ਬਹੁਤ ਸਾਰੇ ਫਨਕਾਰ ਉੱਥੇ ਪਹੁੰਚ ਰਹੇ। ਗੱਦੀ ਨਸ਼ੀਨ ਸੋਨੂ ਦੇਵਾ ਜੀ, ਉਹਨਾਂ ਵੱਲੋਂ ਬੇਨਤੀ ਹੈ, ਪੀਰ ਸੱਜਦ ਵਲੀ 11ਵੀਂ ਵਾਲੀ ਸਰਕਾਰ, ਉਹਨਾਂ ਦਾ ਮੇਲਾ 4-5 ਜੁਲਾਈ ਨੂੰ ਹੋ ਰਿਹਾ, ਜਾਣੀ ਕੱਲ ਨੂੰ ਔਰ ਪਰਸੋਂ ਨੂੰ ਮੇਲਾ ਹੈ। ਹੁੰਮ ਹੁਮਾ ਕੇ ਪਹੁੰਚੋ, ਬਹੁਤ ਸਾਰੇ ਕਲਾਕਾਰ ਪਹੁੰਚ ਰਹੇ ਨੇ। ਧੰਨਵਾਦ। ਬਿਠਾ ਦਈਏ। ਇੱਕ ਬੇਨਤੀ ਹੈ ਵੀ ਬੈਠਣ ਦੀ ਕਿਰਪਾ ਕਰੋ, ਜਿਹੜੇ ਭਰਾ ਬੈਰੀਕੇਡ ਲਾਗੇ ਖੜੇ ਆ, ਵੀਰੇ ਇਹ ਡਿੱਗ ਜਾਣਾ ਹੈ, ਇਹਨੂੰ ਛੱਡ ਕੇ ਤੁਸੀਂ ਬੈਠੋ ਥੋੜਾ ਜਿਹਾ, ਬਹਿ ਜਾਓ, ਬਹਿ ਜਾਓ ਸਾਰੇ ਜਣੇ, ਬੈਠੋ ਬੈਠੋ, ਬੈਠ ਜਾਓ, ਬੈਠ ਜਾਓ। ਉਹ ਬਹਿ ਜਾ, ਬਹਿ ਜਾ ਭਰਾ, ਬਹਿ ਜਾ। ਆ ਦੂਜੇ ਪੀਲੇ ਟੀ-ਸ਼ਰਟ ਵਾਲੇ ਦੇ ਜੜ੍ਹਾਂ ਜੀ, ਬਹਿ ਜਾ, ਬਹਿ ਜਾ। ਬੈਠਣ ਦੀ ਕਿਰਪਾ ਕਰੋ, ਮਾਹੌਲ ਬਣਾ ਕੇ ਰੱਖਣਾ ਕਿਉਂਕਿ ਮੇਲਾ ਬਹੁਤ ਵੱਡੇ ਪੱਧਰ ਤੇ ਹੋ ਚੁੱਕਾ ਹੈ ਤੇ ਮੇਲੇ ਵਿੱਚ ਹਾਜ਼ਰੀ ਜਿਹੜੀ ਉਹ ਸਾਰੇ ਕਲਾਕਾਰਾਂ ਦੀ ਹੈ। ਹੁਣ ਅਗਲੀ ਹਾਜ਼ਰੀ ਲਈ ਤੁਹਾਨੂੰ ਸਭ ਨੂੰ ਦੱਸ ਹੀ ਦਿੱਤਾ ਕਿ ਨਿੰਜਾ ਹੋਣੀ ਤੁਹਾਡੀ ਨਜ਼ਰ ਹੋਣ, ਔਰ ਉਸ ਤੋਂ ਉਪਰੰਤ ਕੱਲ ਦੀ ਜਿਹੜੀ ਲਿਸਟ ਹੈ ਉਹਦੇ ਵਿੱਚ ਬਹੁਤ ਪਿਆਰੇ ਕਲਾਕਾਰ ਬਾਗੀ ਹੋਣੀ ਹਾਜ਼ਰੀ ਭਰਨਗੇ। ਇੱਕ ਵਾਰ ਜ਼ੋਰਦਾਰ ਤਾੜੀਆਂ, ਬਾਗੀ ਲਈ ਵੀ ਜ਼ੋਰਦਾਰ ਤਾੜੀਆਂ ਵਜਾ ਦਿਓ। ਅਲੈਕਸ ਕੋਟੀ ਔਰ ਅਕਰਮ ਖਾਨ ਕੱਲ ਨੂੰ ਹਾਜ਼ਰੀ ਭਰਨਗੇ। ਬੜੀ ਵੱਡੀ ਗੱਲ ਹੈ ਕਿ ਬਹੁਤ ਸਾਰੇ ਕਲਾਕਾਰਾਂ ਨੇ ਇਸ ਦਰਬਾਰ ਵਿੱਚ ਹਾਜ਼ਰੀ ਭਰੀ ਹੈ। ਰਾਤ ਨੂੰ ਵੀ ਮਹਿਫਲ ਹੋਣੀ ਹੈ, ਬਹੁਤ ਸਾਰੇ ਕਲਾਕਾਰਾਂ ਦੀ ਹਾਜ਼ਰੀ ਹੋਣੀ ਹੈ। ਬੈਠਣ ਦੀ ਕਿਰਪਾ ਕਰੋ। ਜਿਹੜੇ ਕੂਲਰਾਂ ਦੇ ਅੱਗੇ ਖੜੇ ਹੈ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਕੂਲਰਾਂ ਦੇ ਅੱਗੇ ਨਹੀਂ ਖੜੀਦਾ, ਜੇ ਖੜਨਾ ਤਾਂ ਪਿੱਛੇ ਖੜ ਜਾਓ। ਹਾਂ, ਅੱਗੇ ਹਵਾ ਆਉਣ ਦਿਓ, ਇਹ ਜ਼ਰੂਰੀ ਹੈ।
ਸਾਡੇ ਬਾਊਂਸਰ ਸਿਕਿਉਰਿਟੀ ਵਾਲੇ ਭਰਾ, ਥੋੜ੍ਹੇ ਤੁਸੀਂ ਵੀ ਇੱਕ ਸਾਈਡ ਤੇ ਹੋ ਜਾਓ, ਹਵਾ ਜੀ ਆ ਲੈਣ ਦਿਓ। ਹਾਂ ਹਾਂ, ਥੋੜ੍ਹਾ ਜਿਹਾ ਘੁਮਾ ਦੇ ਇਹਨੂੰ ਕੂਲਰ ਨੂੰ, ਥੋੜ੍ਹਾ ਜਿਹਾ ਹੋਰ ਪਰੇ ਨੂੰ ਕਰ ਦੇ। ਬੰਦ ਹੋ ਗਿਆ ਹੁਣ, ਇੰਨਾ ਵੀ ਨਾ ਕਰ ਦੇ। ਨਿੰਜੇ ਵੀਰ ਹੋਣਾਂ ਦੇ ਗਾਣੇ ਬਹੁਤ ਸਾਰੇ ਮਕਬੂਲ ਹੈ, ਬਹੁਤ ਫੇਮਸ ਹੋਏ ਹੈ। ਦਿਲ ਮੇਰਾ ਵੀ ਕਰਦਾ ਛੱਡਦਾ ਪਰ ਤੇਰੀ ਆਦਤ ਪੈ ਗਈ ਹੈ। ਆਦਤ ਹਰ ਬੰਦੇ ਨੂੰ ਹੁੰਦੀ ਹੈ, ਕਿਸੇ ਨੂੰ ਹੈਬਿਟ ਹੁੰਦੀ ਹੈ ਗਾਉਣ ਦੀ, ਕਿਸੇ ਨੂੰ ਹੈਬਿਟ ਹੁੰਦੀ ਹੈ ਵਜਾਉਣ ਦੀ, ਕਿਸੇ ਨੂੰ ਸਾਜ਼ ਵਜਾਉਣ ਦੀ, ਕਿਸੇ ਨੂੰ ਹੈਬਿਟ ਹੁੰਦੀ ਹੈ ਖਾਣ ਪੀਣ ਦੀ, ਕਿਸੇ ਨੂੰ ਹੈਬਿਟ ਆਦਤ ਹੁੰਦੀ ਹੈ ਕੁਝ ਨਾ ਕੁਝ ਵੱਖਰਾ ਕਰਨ ਦੀ, ਦੁਨੀਆ ਤੋਂ ਵੱਖਰਾ ਕਰਨ ਦੀ। ਇਸ ਕਰਕੇ ਬੜਾ ਵੱਖਰਾ ਜਜ਼ਬਾ ਜਿਹੜੇ ਕਲਾਕਾਰਾਂ ਦਿਲ ਵਿੱਚ ਰੱਖਿਆ, ਸੋ ਉਹਨਾਂ ਵਿੱਚ ਨਾਮ ਹੈ ਨਿੰਜਾ ਹੋਣੀ। ਸੋ thank you, ਸ਼ੁਕਰੀਆ, ਮਿਹਰਬਾਨੀ। ਇੱਕ ਸੇਵਾ ਆਈ ਹੈ 18,100 ਰੁਪਏ ਦੀ, 18,100 ਰੁਪਏ ਦੀ ਸੇਵਾ ਆਈ ਹੈ। ਇਹ ਹੈ ਜੀ ਚਿਮਨ ਲਾਲ ਬਾਠ ਇੰਗਲੈਂਡ ਵਾਲੇ। ਇੱਕ ਵਾਰ ਜ਼ੋਰਦਾਰ ਤਾੜੀਆਂ ਵਜਾ ਦਿਓ। ਸਵੇਰ ਦੀ ਪਹਿਲੀ ਪਰਚੀ ਮੇਰੇ ਕੋਲ ਸਟੇਜ ਤੇ ਪਹੁੰਚੀ 18,100 ਦੀ, ਚਮਨ ਲਾਲ ਬਾਠ ਇੰਗਲੈਂਡ ਵਾਲੇ। ਵਾਹ ਵਾਹ, ਬੜੀ ਅੱਛੀ ਗੱਲ ਹੈ, ਇੰਗਲੈਂਡ ਰਹਿੰਦੇ ਆ। ਜੀ ਖਾਨ ਹੋਣੀ ਇੰਗਲੈਂਡ ਤੁਰੇ ਰਹਿੰਦੇ ਆ, ਅਸੀਂ ਵੀ ਉੱਥੇ ਇੰਗਲੈਂਡ ਰਹਿੰਦੇ ਆ, ਇੰਗਲੈਂਡ।